ਜਲਾਲਾਬਾਦ ਦੇ ਡ੍ਰੀਮ ਵਿਲਾ ਪੈਲਸ ਵਿੱਚ ਸਰਦਾਰ ਸ਼ੇਰ ਸਿੰਘ ਘੁਬਾਇਆ ਪਾਰਲੀਮੈਂਟ ਫਿਰੋਜ਼ਪੁਰ ਜਿੱਤਣ ਤੋਂ ਬਾਅਦ ਕਾਂਗਰਸੀ ਵਰਕਰਾਂ ਅਤੇ ਪੋਲਿੰਗ ਏਜੰਟਾਂ ਨਾਲ ਪਹਿਲੀ ਮੀਟਿੰਗ ਰੱਖੀ ਗਈ ਅਤੇ ਸਾਰੇ ਕਾਂਗਰਸ ਵਰਕਰਾਂ ਦਾ ਅਤੇ ਸਪੋਰਟਰਾਂ ਦਾ ਧੰਨਵਾਦ ਵੀ ਘੁਬਾਇਆ ਪਰਿਵਾਰ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ, ਨੰਬਰਦਾਰ, ਕਾਂਗਰਸੀ ਵਰਕਰ, ਬਲਾਕ ਸੰਮਤੀ ਮੈਂਬਰ, ਬਲਾਕ ਸੰਮਤੀ ਚੇਅਰਮੈਨ ਅਤੇ ਸਾਰਿਆਂ ਦਾ ਘੁਬਾਇਆ ਪਰਿਵਾਰ ਵੱਲੋਂ ਆਉਣ ਤੇ ਧੰਨਵਾਦ ਕੀਤਾ ਗਿਆ ਅਤੇ ਆਉਣ ਵਾਲੀਆਂ ਬਲਾਕ ਸੰਮਤੀ ਚੋਣਾਂ ਬਾਰੇ ਵੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਤੇ ਘੁਬਾਇਆ ਪਰਿਵਾਰ ਨੇ ਇਹ ਵੀ ਗੱਲ ਕਹੀ ਕਿ ਜਿੰਨੇ ਵੀ ਵਰਕਰਾਂ ਨੇ ਸਾਡਾ ਸਾਥ ਦਿੱਤਾ ਹੈ, ਸਾਰਿਆਂ ਦਾ ਅਸੀਂ ਹਮੇਸ਼ਾ ਹੀ ਅਹਿਸਾਨਮੰਦ ਰਵਾਂਗੇ ਅਤੇ ਪਹਿਲੀ ਵਾਰ ਜਿਹੜੀ 40 ਸਾਲਾਂ ਬਾਅਦ ਕਾਂਗਰਸ ਦੇ ਟਿਕਟ ਹੱਥ ਵਿੱਚ ਆਈ ਹੈ, ਇਹ ਤੁਹਾਡਾ ਸਾਰਿਆਂ ਦਾ ਸਹਿਯੋਗ ਹੈ। ਸਾਰਿਆਂ ਦੇ ਪਿਆਰ ਅਤੇ ਆਸ਼ੀਰਵਾਦ ਸਦਕਾ ਜਿਹੜੀ ਕਾਂਗਰਸ ਦੀ ਝੋਲੀ ਦੇ ਵਿੱਚ ਫਿਰੋਜ਼ਪੁਰ ਤੋਂ ਐਮਪੀ ਦੀ ਟਿਕਟ ਘੁਬਾਇਆ ਪਰਿਵਾਰ ਦੇ ਵਿੱਚ ਪਹੁੰਚੀ ਹੈ।
ਆਏ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਮੈਂਬਰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਭੈਣੋ, ਵੀਰੋ, ਪਤਵੰਤੇ ਸੱਜਣੋ, ਸਟੇਜ ਤੇ ਬਿਰਾਜਮਾਨ ਸਰਦਾਰ ਮੋਹਨ ਸਿੰਘ ਜੀ ਫਲੀਆਂ ਵਾਲਾ, ਸਾਬਕਾ ਮੈਂਬਰ ਪਾਰਲੀਮੈਂਟ, ਹੰਸਰਾਜ ਜੀ ਜੋਸਫ ਸਾਹਿਬ, ਦਵਿੰਦਰ ਸਿੰਘ ਜੀ ਘੁਬਾਇਆ, ਬਲਤੇਜ ਸਿੰਘ ਜੀ ਬਰਾੜ ਸਾਹਿਬ, ਲੀਲਾ ਮਦਾਨ ਜੀ, ਬਲਕਾਰ ਸਿੰਘ ਜੀ ਧਰਮੂਵਾਲਾ, ਸਾਡੇ ਸਰਕਲ ਦੇ ਪ੍ਰਧਾਨ ਮੇਰੇ ਬਹੁਤ ਹੀ ਸਤਿਕਾਰਯੋਗ ਸਿੰਦਰ ਸਿੰਘ ਮਾਲਮ ਜੀ, ਡਾਕਟਰ ਸ਼ਿਵ ਛਾਬੜਾ ਜੀ, ਹਰਭਗਵਾਨ ਜੋਸਫ ਸਾਹਿਬ, ਰੋਜੀ ਜੋਸਫ ਜੀ, ਸਾਡੇ ਨਛੱਤਰ ਸਿੰਘ ਜੀ, ਚੇਅਰਮੈਨ ਗੁਰੂ ਸਾਹਿਬ, ਗੋਲਡੀ ਸੇਤੀਆ ਜੀ, ਬੰਟੀ ਵਾਰਸ ਜੀ, ਰਾਜ ਬਲਾਕ ਸੰਮਤੀ ਮੈਂਬਰ ਮਨਿੰਦਰ ਸ਼ੀਨਾ ਜੀ, ਸਾਡੇ ਯੂਥ ਦੇ ਪ੍ਰਧਾਨ ਬਿੱਟੂ, ਬਲਾਕ ਸੰਮਤੀ ਮੈਂਬਰ ਕਮਲ ਕਾਲੜਾ ਜੀ, ਬਿੱਟੂ ਪ੍ਰਧਾਨ ਜੀ, ਸਰਦਾਰ ਰਘਬੀਰ ਸਿੰਘ ਸਰਪੰਚ ਜੈਮਲ ਵਾਲਾ, ਗੋਗੀ ਜੀ ਸਾਡੇ ਸੈਦੋਕੇ ਤੋਂ, ਜਗਸੀਰ ਸਿੰਘ ਜੀ ਅਤੇ ਬੰਟੀ ਬਾਠ ਜੀ, ਸਾਡੇ ਦਰਜਾ ਬਦਰਜਾ ਕਾਂਗਰਸ ਪਾਰਟੀ ਦੇ ਸਟੇਜ ਤੇ ਬਿਰਾਜਮਾਨ ਵੀਰੋ, ਪ੍ਰੈਸ ਵਾਲੇ ਮੇਰੇ ਵੀਰ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, ਮੈਂ ਕਾਂਗਰਸ ਪਾਰਟੀ ਵੱਲੋਂ ਤੁਹਾਡਾ ਸਾਰੇ ਵੀਰਾਂ ਭੈਣਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਤੁਸੀਂ ਇਹ ਪਾਰਲੀਮੈਂਟ ਦੀ ਸੀਟ ਜਿਹੜੀ 40 ਸਾਲ ਤੋਂ ਕਾਂਗਰਸ ਪਾਰਟੀ ਜਿੱਤ ਨਹੀਂ ਸਕੀ, ਉਸ ਨੂੰ ਅੱਜ ਜਿੱਤ ਕੇ ਕਾਂਗਰਸ ਪਾਰਟੀ ਦਾ ਬੜਾ ਮਾਣ ਵਧਾਇਆ ਹੈ। ਸੋ ਮੇਰੇ ਕੋਲ ਕੋਈ ਸ਼ਬਦ ਨਹੀਂ ਜਿਹਦੇ ਨਾਲ ਮੈਂ ਤੁਹਾਡਾ ਧੰਨਵਾਦ ਕਰ ਸਕਾਂ। ਇਹ ਵੀਰੋ, ਜਿਹੜੀ ਇਹ ਪੱਗ ਤੁਸੀਂ ਮੇਰੇ ਸਿਰ ਤੇ ਰੱਖੀ ਹੈ, ਇਹ ਸਾਰੀ ਤੁਹਾਡੀ ਦੇਣ ਹੈ ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਡੀ ਕੀਤੀ ਹੋਈ ਮਿਹਨਤ ਤੇ ਜੋ ਤੁਹਾਡੀਆਂ ਭਾਵਨਾਵਾਂ ਨੇ, ਜੋ ਤੁਹਾਡੇ ਕੰਮ ਨੇ, ਉਹਨਾਂ ਨੂੰ ਮੈਂ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ, ਕਿਉਂਕਿ ਤੁਸੀਂ ਸਾਡੇ ਪਰਿਵਾਰ ਦੇ ਉੱਪਰ ਬੜਾ ਵੱਡਾ ਅਹਿਸਾਨ ਕੀਤਾ ਹੋਇਆ ਹੈ। ਜੇ ਮੈਂ ਗਿਣਤੀ ਕਰਾਂ, ਮੇਰੇ ਕੋਲ ਕੋਈ ਸ਼ਬਦ ਨਹੀਂ ਕਿ ਕਿੰਨੇ ਲੰਬੇ ਸਮੇਂ ਤੋਂ ਤੁਸੀਂ ਸਾਡਾ ਸਾਥ ਦਿੰਦੇ ਆ ਰਹੇ ਹੋ। ਸਰਪੰਚੀ ਤੋਂ ਲੈ ਕੇ ਮੈਂਬਰ ਪਾਰਲੀਮੈਂਟ ਤੱਕ ਤੁਸੀਂ ਚੌਥੀ ਵਾਰ, ਪੰਜਵੀਂ ਵਾਰ ਮੈਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਸੇਵਾ ਕਰਨ ਦਾ ਮੌਕਾ ਦਿੱਤਾ ਹੈ। 17 ਦੇ ਵਿੱਚ ਮੇਰੇ ਬੇਟੇ ਦਵਿੰਦਰ ਘੁਬਾਇਆ ਨੂੰ ਵੀ ਤੁਸੀਂ ਫਾਜ਼ਿਲਕਾ ਤੋਂ ਜਿਤਾ ਕੇ ਸੇਵਾ 5 ਸਾਲ ਲਈ ਕਰਵਾਈ ਹੈ ਤੇ ਅੱਜ ਵੀ ਉਹ ਜ਼ਿਲ੍ਹੇ ਦੇ ਪ੍ਰਧਾਨ ਹੋਣ ਕਰਕੇ ਕਾਂਗਰਸ ਪਾਰਟੀ ਦੀ ਸੇਵਾ ਨਿਭਾ ਰਹੇ ਹੈ। ਉਹ ਬੜਾ ਵੱਡਾ ਮਾਣ ਹੈ ਮੈਨੂੰ ਕਿ ਤੁਸੀਂ ਜਿਸ ਤਰ੍ਹਾਂ ਸਾਡੇ ਨਾਲ ਗਰਮੀ ਦੇ ਵਿੱਚ, ਮੈਂ ਦੇਖ ਰਿਹਾ ਸੀ ਕਿ ਜਦੋਂ ਪਾਰਲੀਮੈਂਟ ਦੇ ਇਲੈਕਸ਼ਨ ਦੀ ਟਿਕਟ ਅਨਾਉਂਸ ਹੋਈ, ਉਸੇ ਦਿਨ ਹੀ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਔਰ ਇਹ ਵੀ ਆਮ ਤੌਰ ਤੇ ਸੁਣਿਆ ਗਿਆ ਕਿ ਇੱਥੋਂ ਘੁਬਾਇਆ ਜਿਹੜਾ ਬਾਜੀ ਮਾਰ ਜਾਏਗਾ। ਬੜਾ ਵੱਡਾ ਮਾਣ ਤੁਸੀਂ ਦਿੱਤਾ।
ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਸ਼ੇਰ ਸਿੰਘ ਘੁਬਾਇਆ ਜਿੰਦਾਬਾਦ।
ਇਸ ਕਰਕੇ ਸਾਨੂੰ ਚੁਣੌਤੀਆਂ ਵੀ ਬੜੀਆਂ ਸਹਿਣੀਆਂ ਪਈਆਂ। ਕੁਝ ਲੋਕ ਜਿਹੜੇ ਜਿਨ੍ਹਾਂ ਦੀ ਆਦਤ ਹੁੰਦੀ ਹੈ ਕਿ ਉਹ ਉੱਪਰੋਂ ਤਾਂ ਕਹਿੰਦੇ ਆ ਕਿ ਸਾਡੀ ਮਾਂ ਪਾਰਟੀ ਹੈ, ਪਰ ਦਿਲ ਦੇ ਵਿੱਚ ਜਿਹੜਾ ਕੋੜ ਹੁੰਦਾ ਹੈ, ਉਹ ਮਾਂ ਪਾਰਟੀ ਨੂੰ ਮਾਰਨ ਤੋਂ ਜਰਾ ਵੀ ਗੁਰੇਜ਼ ਨਹੀਂ ਕਰਦੇ। ਬੜੇ ਵੱਡੇ ਵੱਡੇ ਅਹੁਦੇ ਲਏ ਹੋਏ, ਸਾਬਕਾ ਐਮਐਲਏ, ਸਟੇਟ ਦੇ ਵੱਡੇ ਅਹੁਦਿਆਂ ਤੇ ਰਹਿ ਕੇ ਵੀ ਉਹਨਾਂ ਲੋਕਾਂ ਨੇ ਕੋਈ ਕਸਰ ਨਹੀਂ ਛੱਡੀ, ਜਿਵੇਂ ਕਾਂਗਰਸ ਪਾਰਟੀ ਨਾਲ ਕੋਈ ਬੜੀ ਵੱਡੀ ਦੁਸ਼ਮਣੀ ਹੋਵੇ। ਪਰ ਉਹਨਾਂ ਲੋਕਾਂ ਦਾ ਵੀਰੋ, ਮੈਂ ਜੋ ਮੇਰੇ ਜਿੰਨਾ ਕੁ ਮੈਨੂੰ ਤਜਰਬਾ ਹੈ, ਉਹ ਜੇ ਖੋਟੇ ਬੰਦੇ ਦੀ ਕਦੇ ਉਹ ਕਾਮਯਾਬ ਨਹੀਂ ਹੋ ਸਕਦੇ। ਜਿੰਨੇ ਮਰਜ਼ੀ ਪੈਸੇ, ਜਿੰਨਾ ਮਰਜ਼ੀ ਉਹਨਾਂ ਕੋਲ ਦੌਲਤ ਧਨ ਹੋਵੇ, ਪਰ ਇਹੋ ਜਿਹੀ ਜਦੋਂ ਬੰਦਾ ਕਿਸੇ ਦੇ ਨਾਲ ਪਿੱਠ ਪਿੱਛੇ ਪਾਰਟੀ ਦੇ ਛੁਰਾ ਮਾਰਦਾ ਹੈ, ਤਾਂ ਉਹ ਕਦੇ ਕਾਮਯਾਬ ਨਹੀਂ ਹੋ ਸਕਦਾ। ਉਹ ਵੀ ਗੱਲ ਸੁਣ ਲੈਣ, ਕਦੇ ਜ਼ਿੰਦਗੀ ਵਿੱਚ ਉਹ ਕਦੇ ਨਾ ਐਮਪੀ ਬਣ ਸਕਦੇ ਹੈ, ਨਾ ਕਦੇ ਐਮਐਲਏ ਬਣ ਸਕਦੇ ਹੈ। ਤੇ ਦਿਲ ਤੋਂ ਜਿਹੜੇ ਸਾਫ਼ ਹੋ ਕੇ ਚੱਲਦੇ ਆ, ਉਹਨਾਂ ਨੂੰ ਹਮੇਸ਼ਾ ਪਰਮਾਤਮਾ ਕਿਰਪਾ ਕਰਦਾ ਹੈ। ਔਰ ਜਿੱਥੇ ਸਾਡੀ ਠੀਕ ਹੈ ਲੀਡ ਉਨੀ ਜ਼ਿਆਦਾ ਨਹੀਂ ਹੋ ਸਕੀ, ਕਾਰਨ ਵੀ ਤੁਸੀਂ ਸਾਰੇ ਜਾਣਦੇ ਹੋ ਕਿ ਮਾਰਨ ਵਾਲੇ ਜ਼ਿਆਦਾ ਸੀ ਤੇ ਕਾਂਗਰਸ ਨੂੰ ਬਚਾਉਣ ਵਾਲੇ ਜਿਹੜੇ ਸੀ ਉਹ ਅਸੀਂ ਆ ਛੋਟੇ ਗਰੀਬ ਤੇ ਆ ਜਿਹੜੇ ਹਲਕੇ ਦੇ ਲੋਕ ਬੈਠੇ ਹੈ, ਜਿਹੜੇ ਸਾਡੇ ਬੂਥਾਂ ਦੇ ਉੱਪਰ ਏਜੰਟ ਬਣੇ, ਬਾਹਰ ਸਾਡੇ ਉਹਨਾਂ ਨੇ ਏਜੰਟੀ ਨਿਭਾਈ ਔਰ ਉਹਨਾਂ ਲੋਕਾਂ ਨੂੰ ਵੀ ਰੋਕਦੇ ਰਹੇ ਕਿ ਤੁਸੀਂ ਏਜੰਟ ਕਿਸ ਗੱਲ ਤੋਂ ਬਣ ਗਏ ਹੋ, ਤੁਹਾਨੂੰ ਕੀ ਲੋੜ ਹੈ, ਤੁਸੀਂ ਕਿਉਂ ਇਸ ਤਰ੍ਹਾਂ ਦਾ ਕੰਮ ਕਰ ਰਹੇ ਹੋ। ਪਰ ਉਹਨਾਂ ਨੂੰ ਸ਼ਰਮ ਨਹੀਂ ਆਈ ਕਿ ਅੱਜ ਕਾਂਗਰਸੀ ਨਾਮ ਲਿਖਾਉਣਾ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਪਰ ਵੀਰੋ, ਤੁਹਾਨੂੰ ਮੈਂ ਬੇਨਤੀ ਕਰਦਾ, ਉਹ ਇਹੋ ਜਿਹੇ ਲੋਕਾਂ ਦੀ ਪਛਾਣ ਕਰੋ। ਇਹੋ ਜਿਹੇ ਲੋਕਾਂ ਦੇ ਜੇਕਰ ਆਪਾਂ ਫਿਰ ਉਹਨਾਂ ਦੇ ਚੁਗਲ ਵਿੱਚ ਆ ਕੇ ਕਿਸੇ ਲਾਲਚ ਪਿੱਛੇ ਜਾਂ ਕਿਸੇ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਉਹ ਫਿਰ ਆਪਾਂ ਨੂੰ ਨਾਲ ਲੈ ਲੈਂਦੇ ਹੈ, ਤਾਂ ਫਿਰ ਵੀਰੋ ਕਾਂਗਰਸ ਦਾ ਆਪਾਂ ਵੀ ਨੁਕਸਾਨ ਕਰਦੇ ਹਾਂ।
ਖੜੇ ਉਹਨਾਂ ਦੇ ਬਸ ਜਿਹੜੇ ਹੈ ਉਹ ਫੋਕੇ ਦਬਕੇ ਹੀ ਹੈ। ਔਰ ਕੰਮ ਘੁਬਾਇਆ ਸਾਹਿਬ ਨੂੰ ਤਜਰਬਾ ਹੈ, ਦੋ ਵਾਰ ਐਮਐਲਏ ਰਹੇ, ਦੋ ਵਾਰ ਐਮਪੀ ਰਹੇ, ਤੇ ਅੱਜ ਪੰਜਾਬ 'ਚ ਆਪਣੀ ਸਰਕਾਰ ਨਹੀਂ ਹੈਗੀ, ਹੁਣ ਆਪਾਂ ਐਮਪੀ ਆ। ਕਿਸੇ ਤੋਂ ਕੋਈ ਡਰਨ ਦੀ ਲੋੜ ਨਹੀਂ। ਔਰ ਆਪਾਂ ਜਿਹਨੇ ਆਪਾਂ ਨੂੰ ਵੋਟ ਪਾਈ ਹੈ, ਜਿਹੜਾ ਆਪਣੇ ਇਸ ਮਾੜੇ ਸਮੇਂ ਦੇ ਵਿੱਚ ਆਪਣੇ ਨਾਲ ਖੜਾ ਹੈ, ਆਪਾਂ ਉਹਦਾ ਕੰਮ ਕਰਾਉਣਾ ਹੈ। ਜਦੋਂ ਮਰਜ਼ੀ ਆਵਾਜ਼ ਮਾਰੋ, ਸਾਡਾ ਸਾਰਾ ਪਰਿਵਾਰ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਐਮਪੀ ਸਾਹਿਬ, ਅੱਜ ਦੀ ਜਿਹੜੀ ਮੀਟਿੰਗ ਵਰਕਰਾਂ ਨੇ ਕੀ
ਕਿਸ ਮਕਸਦ ਰੱਖੀ ਗਈ ਹੈ?
ਅੱਜ ਅਸੀਂ ਹਲਕਾ ਜਲਾਲਾਬਾਦ ਦੇ ਜਿਹੜੇ ਸਾਡੇ ਅਕਾਊਂਟਿੰਗ ਏਜੰਟ ਬਣੇ, ਅਕਾਊਂਟਿੰਗ ਏਜੰਟ ਤੇ ਬੂਥ ਏਜੰਟ ਜਿਹੜੇ ਬਣੇ ਤੇ ਸਾਡੇ ਪਿੰਡਾਂ ਦੇ ਮਿਊਨਿਸਪੈਲਿਟੀ ਦੇ ਮੈਂਬਰ ਜਿਹੜੇ ਹੈ, ਜਿਹੜੇ ਸਾਡੀ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਨੇ, ਉਹਨਾਂ ਸਾਰਿਆਂ ਨੂੰ ਬੁਲਾ ਕੇ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਇਹ ਅੱਜ ਮੀਟਿੰਗ ਬੁਲਾਈ ਸੀ, ਤਾਂ ਕਿ ਗਰਮੀ ਦਾ ਮੌਸਮ ਹੈ, ਕਈ ਲੋਕ ਪਿੰਡ ਜਾਂਦੇ ਹੈ, ਖੱਜਲ ਖੁਆਰ ਹੁੰਦੇ ਹੈ, ਇਸ ਕਰਕੇ ਉਹਨਾਂ ਦੇ ਘਰ ਆ ਕੇ ਇਕੱਠੇ ਕਰਕੇ ਅੱਜ ਸਾਰਿਆਂ ਦਾ ਧੰਨਵਾਦ ਕੀਤਾ ਹੈ ਤੇ ਅਗਲੀ ਰਣਨੀਤੀ ਉਲੀਕਣ ਵਾਸਤੇ ਵੀ ਬੇਨਤੀ ਕੀਤੀ ਹੈ ਕਿ ਲੋਕਾਂ ਦੀ ਸੇਵਾ ਕਰਨੀ ਹੈ ਤਾਂ ਫਿਰ ਲੋਕਾਂ ਦੇ ਕੰਮਕਾਰ ਜਿਹੜੇ ਹੈ ਉਹ ਆਪਾਂ ਚੰਗੇ ਤਰੀਕੇ ਦੇ ਨਾਲ ਲੈ ਕੇ ਆਈਏ ਤਾਂ ਕਿ ਸਰਕਾਰ ਤੋਂ ਕੰਮ ਕਰਵਾ ਸਕੀਏ।
2027 ਦੇ ਇਲੈਕਸ਼ਨਾਂ ਨੂੰ ਲੈ ਕੇ ਕਿਸ ਤਰੀਕੇ ਦੀ ਹੈ?
ਦੇਖੋ, 2027 ਦੀਆਂ ਇਲੈਕਸ਼ਨਾਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਉਂਝਾ ਫੇਰ ਜਿੱਤੇਗੀ। ਪੂਰੇ ਪੰਜਾਬ ਦੇ ਵਿੱਚ ਇਹਨਾਂ ਦੇ 92 ਆਈਆਂ, ਸਾਨੂੰ ਤਾਂ ਇਸ ਤੋਂ ਵੀ ਅੱਗੇ ਅਸੀਂ ਨਿਕਲਾਂਗੇ ਤੇ ਪੰਜਾਬ ਦੀ ਵਧੀਆ ਸਰਕਾਰ ਜਿਹੜੀ ਅਸੀਂ ਚਲਾਵਾਂਗੇ।
ਸਰ, ਇੱਕ 40 ਸਾਲਾਂ ਬਾਅਦ ਕਾਂਗਰਸ ਦੇ ਹੱਥ ਜਿਹੜੀ ਸੀਟ ਆਈ ਹੈ, ਕਿਤੇ ਨਾ ਕਿਤੇ ਵੇਖਣ ਨੂੰ ਮਿਲਿਆ ਤੁਹਾਡੇ ਜਿਹੜੇ ਆਪ ਦੇ ਵਰਕਰ ਵੀ ਜਿਹੜੇ ਤੁਹਾਡੇ ਨਾਲ ਜਿਹੜੇ ਮੁਲਾਕਾਤ ਕਰਦੇ ਰਹੇ ਨੇ, ਤੁਹਾਡੀ ਜਿਹੜੀ ਪਿੱਛੇ ਪਹਿਲਾਂ ਤੋਂ ਸਪੋਰਟ ਕਰਕੇ ਅੰਦਰ ਖਾਤੇ ਜਿਹੜੇ ਤੁਹਾਨੂੰ ਸ਼ੁਰੂ ਮਾਰ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹ ਦੇਖੋ, ਇਹ ਜਿਹੜੀ ਵਿਰੋਧਤਾ ਕਰਨ ਵਾਲੇ ਹਰੇਕ ਪਾਰਟੀ ਵਿੱਚ ਹੁੰਦੇ ਹੈ, ਪਰ ਇੱਥੇ ਸਾਡੇ ਕੁਝ ਲੋਕਾਂ ਨੂੰ ਭੁਲੇਖਾ ਸੀ ਕਿ ਸ਼ਾਇਦ ਅਸੀਂ ਵਿਰੋਧਤਾ ਕਰ ਦਿਆਂਗੇ, ਕਾਂਗਰਸ ਪਾਰਟੀ ਹਾਰ ਜਾਏਗੀ, ਅੱਗੇ 40 ਸਾਲ ਦੇ ਅੱਗੇ ਨਹੀਂ ਜਿੱਤੀ ਤੇ ਹੁਣ ਵੀ ਇਹ ਸ਼ਾਇਦ ਨਹੀਂ ਜਿੱਤੇਗੀ। ਪਰ ਜਿਹੜੇ ਸਾਡੇ ਨਾਲ ਵਰਕਰ ਖੜੇ ਹੈ, ਮੈਂ ਉਹਨਾਂ ਦਾ ਰਿਣੀ ਹਾਂ, ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਨਾਲੋਂ ਵੀ ਜ਼ਿਆਦਾ, ਸਾਡੇ ਪਰਿਵਾਰ ਨਾਲੋਂ ਵੀ ਜ਼ਿਆਦਾ ਇਸ ਇਲੈਕਸ਼ਨ ਦੇ ਵਿੱਚ ਕੰਪੇਨ 'ਚ ਕੰਮ ਕੀਤਾ ਹੈ ਤੇ ਵੋਟਰਾਂ ਨੂੰ ਜਿਹੜਾ ਨਾਲ ਲੈ ਕੇ ਚੱਲੇ ਹੈ, ਜਿਸ ਕਰਕੇ ਇੱਥੋਂ ਕਾਂਗਰਸ ਪਾਰਟੀ ਦੀ 40 ਸਾਲ ਬਾਅਦ ਜਿਹੜੀ ਇੱਥੋਂ ਜਿੱਤ ਹੋਈ ਹੈ। ਅੱਜ ਬੜਾ ਵਧੀਆ ਮਾਹੌਲ ਹੈ, ਹਰੇਕ ਜਿਹੜੇ ਕਾਂਗਰਸੀ ਨੇ ਉਹ ਖੁਸ਼ ਨੇ। ਨਿਰਾਸ਼ਾ ਸਿਰਫ ਉਹਨਾਂ ਲੋਕਾਂ ਵਿੱਚ ਹੈ ਜਿਹੜੇ ਕਾਂਗਰਸ ਪਾਰਟੀ ਨੂੰ ਹਰਾਉਣਾ ਚਾਹੁੰਦੇ ਸੀ।
ਸਰ, ਇੱਕ ਚੱਲਦੇ ਸਟੇਜ ਤੇ ਤੁਸੀਂ ਇੱਕ ਕਿਹਾ ਸੀ ਵੀ ਜਿਹੜੇ ਲੋਕ ਸੀ ਜਿਨ੍ਹਾਂ ਨੇ ਵੋਟਾਂ ਨਹੀਂ ਪਾਈਆਂ, ਉਹ ਸਭ ਤੋਂ ਪਹਿਲਾਂ ਹਾਰ ਪਾਉਣ ਆਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਹਰੇਕ ਵਾਰ ਕੀ ਹੁੰਦਾ ਹੈ, ਜਿਹੜਾ ਅਸਲ ਵਰਕਰ ਹੁੰਦਾ ਹੈ, ਜਿਨ੍ਹਾਂ ਨੇ ਪਾਰਟੀ ਤੇ ਮਿਹਨਤ ਕੀਤੀ ਹੁੰਦੀ ਹੈ, ਉਹਨੂੰ ਤਾਂ ਕੰਮ ਘੱਟ ਮਿਲਦਾ ਤੇ ਜਿਹੜੇ ਚੋਰ ਬੰਦੇ ਨੂੰ ਕੰਮ ਲੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਦੇਖੋ, ਜਿਹੜਾ ਇਹ ਮੇਰਾ ਤਜਰਬਾ ਹੈ, ਮੈਨੂੰ 30 ਸਾਲ 32 ਸਾਲ ਸਿਆਸਤ 'ਚ ਹੋ ਗਏ ਤੇ ਮੈਨੂੰ ਪਤਾ ਹੈ ਵੀ ਕੌਣ ਲੋਕ ਸਾਨੂੰ ਵੋਟਾਂ ਪਾਉਣ ਵਾਲੇ ਹੈ ਕੌਣ, ਕਿਉਂਕਿ ਵੋਟ ਜਿਹੜਾ ਪਾਉਂਦਾ ਹੈ ਉਹਦਾ ਪਿੱਛੇ ਖੜ੍ਹ ਜਾਂਦੇ, ਮੈਂ ਤਾਂ ਵੋਟ ਪਾਤੀ, ਮੇਰਾ ਕੰਮ ਕਰ। ਪਰ ਜਿਹੜੇ ਕੁਝ ਲੋਕ ਇਸ ਤਰ੍ਹਾਂ ਦੇ ਹੁੰਦੇ ਆ, ਮਤਲਬ ਪ੍ਰਸਤੀ ਹੁੰਦੇ ਆ, ਉਹਨਾਂ ਲੋਕਾਂ ਨੂੰ ਇਹ ਹੁੰਦਾ ਕਿ ਅਸੀਂ ਅੱਗੇ ਜਾ ਕੇ ਲੱਗ ਜਾਈਏ, ਸ਼ਾਇਦ ਸਾਡਾ ਇਹ ਹੋ ਜਾਵੇ, ਵੋਟਾਂ ਨਾ ਪਾਈਏ। ਹਰੇਕ ਦਾ ਪਤਾ ਹੈ ਕਿਹਨੇ ਵੋਟ ਪਾਈ ਹੈ, ਨਹੀਂ ਪਾਈ। ਅਸੀਂ ਉਹ ਕਿਸੇ ਨੂੰ ਨਾ ਨਹੀਂ ਕਰ ਸਕਦੇ, ਨਾ ਹੀ ਕੀਤੀ ਹੈ। ਪਰ ਅਸੀਂ ਆਪਣੇ ਜਿਹੜੇ ਵਰਕਰ ਨੇ ਜਿਨ੍ਹਾਂ ਵੋਟਾਂ ਪਾਈਆਂ, ਅਸੀਂ ਪਿੰਡ ਪਿੰਡ ਦੇ ਵਿੱਚ ਸ਼ਨਾਖਤ ਕਰਕੇ ਉਹਨਾਂ ਲੋਕਾਂ ਨੂੰ ਅਸੀਂ ਪਹਿਲ ਦੇਵਾਂਗੇ ਜਿਨ੍ਹਾਂ ਲੋਕਾਂ ਨੇ ਸਾਡੇ ਨਾਲ ਬਾਂਹ ਨਾਲ ਮੋਢਾ
ਜਿਹੜੇ ਏਜੰਟ ਬਣੇ ਨੇ, ਉਹਨਾਂ ਨੂੰ ਹੁਣ ਜਿਹੜੀਆਂ ਨਾ ਧਮਕੀਆਂ ਮਿਲ ਰਹੀਆਂ ਨੇ, ਤੁਸੀਂ ਕਾਂਗਰਸ ਦੇ ਕਿਉਂ ਏਜੰਟ ਬਣੇ ਹੋ?
ਨਹੀਂ, ਦੇਖੋ, ਇਹ ਜਿਹੜੀਆਂ ਧਮਕੀਆਂ, ਇਹ ਉਹਨਾਂ ਦਾ ਚਿਹਰਾ ਸਾਹਮਣੇ ਆ ਗਿਆ ਹੈ। ਉਹਨਾਂ ਨੂੰ ਲੋਕ ਨਹੀਂ ਚਾਹੁੰਦੇ ਸੀ, ਜਿਨ੍ਹਾਂ ਲੋਕ ਨਹੀਂ। ਅੱਜ ਕਿਤੇ ਨੌ ਅਸੈਂਬਲੀਆਂ ਜਿਹੜੀਆਂ ਫਿਰੋਜ਼ਪੁਰ ਪਾਰਲੀਮੈਂਟ ਹਲਕੇ ਦੀਆਂ, 8 ਐਮਐਲਏ ਜਿਹੜੇ ਇਹ ਆਮ ਆਦਮੀ ਪਾਰਟੀ ਦੇ ਸੀ, ਨੌਵਾਂ ਜਿਹੜਾ ਸੀ ਉਹ ਕਾਂਗਰਸ ਦਾ ਸੀ, ਪਰ ਉਹ ਵੀ ਬੀਜੇਪੀ ਚਲੇ ਗਿਆ।
ਸਾਰੇ ਐਮਐਲਏ ਉਲਟ ਹੋਣ ਤੇ ਉਸ ਦੇ ਬਾਵਜੂਦ ਹੀ ਕਾਂਗਰਸ ਜਿੱਤੀ ਹੈ ਤੇ ਕਿਸੇ ਕਾਰਨ ਤੇ ਜਿੱਤੀ ਹੈ। ਕਾਂਗਰਸ ਦੇ ਵਰਕਰ ਜਿਹੜੇ ਉਤਸ਼ਾਹਤ ਸੀਗੇ, ਕਾਂਗਰਸ ਦੇ ਲੋਕ ਵਰਕਰਾਂ ਨੇ ਪੂਰਾ ਕੰਮ ਕੀਤਾ। ਇਸ ਕਰਕੇ ਜਿਹੜੀ ਇਹ ਸੀਟ ਹੈ ਉਹ ਅਸੀਂ ਬੜੇ ਆਰਾਮ ਨਾਲ ਜਿੱਤੀ ਹੈ ਤੇ ਕਾਂਗਰਸ ਪਾਰਟੀ ਇੱਥੋਂ ਹੁਣ ਹੋਰ ਬਹੁਤ ਮਜ਼ਬੂਤੀ ਦੇ ਨਾਲ ਅੱਗੇ ਨਿਕਲੇਗੀ। ਅਸੀਂ ਸਾਰੇ ਦੇ ਸਾਰੇ ਐਮਐਲਏ 27 ਦੇ ਜਿਤਾਵਾਂਗੇ ਫਿਰੋਜ਼ਪੁਰ ਪਾਰਲੀਮੈਂਟ ਹਲਕੇ ਚੋਂ। ਬਾਕੀ ਦੀਆਂ ਜਿਹੜੀਆਂ ਪੰਚਾਇਤੀ ਚੋਣਾਂ ਹੈ ਜਾਂ ਦੂਸਰੀਆਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਹੈ, ਉਹ ਵੀ ਕਾਂਗਰਸ ਪਾਰਟੀ ਇੱਥੇ ਹੁੰਜਾ ਫਿਰ ਜਿੱਤ ਪ੍ਰਾਪਤ ਕਰੇਗੀ।
ਅੱਜ ਮੰਤਰੀ ਸਾਹਿਬ, ਸਭ ਤੋਂ ਵੱਡਾ ਯੋਗਦਾਨ ਇਸ ਵਾਰੀ ਜਿਹੜਾ ਤੁਹਾਡਾ ਘੁਬਾਇਆ ਪਰਿਵਾਰ ਵੱਲੋਂ ਲਿਆ ਜਾ ਰਿਹਾ ਵੀ ਕਾਂਗਰਸ ਦੀ ਜਿਹੜੀ ਜਿੱਤ ਹੈ, ਉਹ ਜਿਹੜੀ ਹੈ, ਜੋਸਫ ਸਾਹਿਬ ਨੇ ਬੜੀ ਮਿਹਨਤ ਕੀਤੀ ਹੈ, ਉਹਨਾਂ ਦੀ ਪਾਰਟੀ ਨੇ ਬੜੀ ਮਿਹਨਤ ਕੀਤੀ ਹੈ। ਕੀ ਕਹਿਣਾ ਤੁਸੀਂ ਚਾਹੁੰਦੇ ਹੋ?
ਦੇਖੋ ਜੀ, ਮੈਂ ਤੁਹਾਡਾ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਕਿ ਤੁਸੀਂ ਜੋ ਗੱਲ ਕਹਿ ਰਹੇ ਜੇ, ਪਰ ਮੈਂ ਹਰ ਵਰਕਰ, ਕਿਉਂਕਿ ਜਿਸ ਆਦਮੀ ਨੇ ਚਾਹੇ ਕਿਤੇ 1 ਮਿੰਟ ਵੀ ਇਸ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਦੇ ਵਾਸਤੇ ਕੀਤਾ, ਮੈਂ ਉਹਦਾ ਦਿਲੋਂ ਤਹਿ ਧੰਨਵਾਦ ਕਰਨਾ ਚਾਹਨਾ। ਔਰ ਲੋਕਾਂ ਨੇ ਸਾਨੂੰ ਜਿਹੜਾ 15-16 ਦਿਨਾਂ ਦੇ ਵਿੱਚ ਹੀ ਜਿੱਡੀ ਵੱਡੀ ਉਹਨਾਂ ਨੇ ਸਾਨੂੰ ਉਮੀਦ ਸੀ, ਉਸ ਉਮੀਦ ਨੂੰ ਪੂਰਾ ਕੀਤਾ ਹੈ, ਉਸ ਦਾ ਹਮੇਸ਼ਾ ਤਹਿ ਦਿਲੋਂ ਧੰਨਵਾਦ ਕਰਦੇ ਰਵਾਂਗੇ। ਔਰ ਆਉਣ ਵਾਲੇ ਸਮੇਂ 'ਚ ਵੀ ਮੈਂ ਜੋ ਮਹਿਸੂਸ ਕਰਨਾ ਕਿ ਸਰਦਾਰ ਸ਼ੇਰ ਸਿੰਘ ਘੁਬਾਇਆ, ਇਹਨਾਂ ਦੀ ਅਗਵਾਈ ਦੇ ਥੱਲੇ ਜੋ ਸਾਡਾ ਪਾਰਲੀਮੈਂਟ ਹਲਕਾ ਹੈ, ਇਹਨੂੰ ਮਜ਼ਬੂਤ ਕਰਾਂਗੇ, ਤਾਂ ਜੋ ਕਿ ਜਦੋਂ 27 ਦੇ ਵਿੱਚ ਇਲੈਕਸ਼ਨ ਹੋਏ ਤੇ ਉਸ ਤੋਂ ਪਹਿਲਾਂ ਜਿੰਨੇ ਇਲੈਕਸ਼ਨ ਹੁੰਦੇ ਨੇ, ਚਾਹੇ ਗ੍ਰਾਮ ਪੰਚਾਇਤ ਦਾ, ਚਾਹੇ ਬਲਾਕ ਸੰਮਤੀ ਦਾ, ਚਾਹੇ ਕਿਸੇ ਮਿਊਨਿਸਪਲ ਕਮੇਟੀ ਦਾ ਤੇ ਸਾਡੀ ਜ਼ਿਲ੍ਹਾ ਪ੍ਰੀਸ਼ਦ ਦਾ, ਉਹਨਾਂ ਸਾਰੀਆਂ ਦੇ ਵਿੱਚ ਅਸੀਂ ਕਾਂਗਰਸ ਪਾਰਟੀ ਨੂੰ ਤਗੜਾ ਕਰਕੇ ਆਉਣ ਵਾਲੇ ਸਮੇਂ 'ਚ ਇਹ ਜਿਹੜਾ ਫਿਰੋਜ਼ਪੁਰ ਪਾਰਲੀਮੈਂਟ ਦੇ ਵਿੱਚ ਕਾਂਗਰਸ ਹੀ ਕਾਂਗਰਸ ਕਰ ਦੇਣੀ।
ਸਰ, ਇੱਕ ਭਗਵੰਤ ਮਾਨ ਸਾਹਿਬ ਨੇ ਵਾਅਦਾ ਕੀਤਾ ਵੀ 13 ਦੇ 13 ਜਿਹੜੀਆਂ ਸੀਟਾਂ ਸਾਨੂੰ ਜਿਹੜੀਆਂ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆਉਣਗੇ, ਪਰ ਉਹ ਕੋਈ ਵੀ ਨਹੀਂ ਜਿੱਤੀ। ਕੀ ਕਹਿਣਾ ਚਾਹੁੰਦੇ ਹੋ?
ਉਹ ਮੈਂ ਕਹਿੰਦਾ ਅਜੇ ਪਤਾ ਨਹੀਂ ਲੋਕਾਂ ਦੇ ਕੋਲੋਂ ਗਲਤੀ ਹੋ ਗਈ, ਉਹ ਪਤਾ ਨਹੀਂ ਤਿੰਨ ਵੀ ਕਿਉਂ ਰਹਿ ਗਈਆਂ ਨੇ। ਮੈਨੂੰ ਤਾਂ ਇਹ ਲੱਗਦਾ ਸੀ ਕਿ ਇਹਨਾਂ ਕੋਲ ਇੱਕ ਵੀ ਸੀਟ ਨਹੀਂ ਰਹਿਣੀ। ਉੱਥੇ ਵੀ ਜਿਸ ਤਰ੍ਹਾਂ ਮੁਕਾਬਲੇ ਬਣੇ ਨੇ, ਕਿਉਂਕਿ ਆਉਣ ਵਾਲੇ ਸਮੇਂ 'ਚ ਲੋਕਾਂ ਨੇ ਭਗਵੰਤ ਮਾਨ ਤੇ ਆਪਣਾ ਵਿਸ਼ਵਾਸ ਜਿਹੜਾ ਉਹ ਇਸ ਵੇਲੇ ਖਤਮ ਕਰ ਲਿਆ।
ਸਰ, ਆਮ ਆਦਮੀ ਪਾਰਟੀ ਜਿਹੜਾ ਜਲਾਲਾਬਾਦ ਦੇ ਵਿੱਚ ਕਾਫੀ ਨਸ਼ਾ ਜਿਹੜਾ ਚੱਲ ਰਿਹਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਕੋਈ ਵੀ ਸਰਕਾਰ ਤੋਂ ਬਗੈਰ ਕਦੇ ਨਸ਼ਾ ਨਾ ਵਿਕ ਸਕਦਾ ਹੈ ਤੇ ਨਾ ਕਦੇ ਵਿਕਿਆ ਹੈ। ਮੈਂ ਕਹਿੰਦਾ ਕਿ ਇਹ ਸਰਕਾਰ ਸਭ ਤੋਂ ਘਟੀਆ ਤੇ ਗੰਦੀ ਸਰਕਾਰ ਨਿਕਲੀ ਹੈ, ਜਿਹਨੇ ਸਾਰੀਆਂ ਸਰਕਾਰਾਂ, ਚਾਹੇ ਕਿਤੇ ਅਕਾਲੀ ਦਲ ਦਾ ਰਾਜ ਰਿਹਾ, ਚਾਹੇ ਕਾਂਗਰਸ ਦਾ ਰਾਜ ਰਿਹਾ, ਉਹਨਾਂ ਸਾਰਿਆਂ ਤੋਂ ਮਾੜੀ ਸਾਬਤ ਹੋਈ ਹੈ। ਔਰ ਇਸ ਕਰਕੇ ਲੋਕ ਚਾਹੁੰਦੇ ਨੇ ਕਿ ਜਲਦੀ ਸਮਾਂ ਆਏ ਤੇ ਇਹਨਾਂ ਨੂੰ ਜਿਹੜਾ ਫਾਰਗ ਕਰਕੇ ਜਿਹੜਾ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਬਹਾਇਆ ਜਾ ਸਕੇ।
ਬਲਾਕ ਸੰਮਤੀ ਦੀ ਚੋਣਾਂ ਆ ਰਹੀਆਂ ਨੇ, ਕੀ ਤੁਸੀਂ ਸਾਰੀਆਂ ਸੀਟਾਂ ਜਿੱਤੋਗੇ?
ਬਿਲਕੁਲ ਜੀ, ਉਮੀਦ ਹੈ। ਲੋਕਾਂ ਦੇ ਵਿੱਚ ਇਸ ਵੇਲੇ ਬੜੀ ਵੱਡੀ ਕਾਂਗਰਸ ਦੀ ਹਵਾ ਹੈ ਔਰ ਜਿਸ ਤਰੀਕੇ ਦੇ ਨਾਲ ਸਾਡੇ ਜਿਹੜੇ ਰਾਹੁਲ ਗਾਂਧੀ ਜੀ ਤੇ ਮੱਲਿਕਾਰਜੁਨ ਖੜਗੇ ਤੇ ਸਾਡੇ ਰਾਜਾ ਵੜਿੰਗ ਜੀ ਪੰਜਾਬ ਦੇ ਪ੍ਰਧਾਨ ਨੇ ਤੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਜਿਸ ਤਰੀਕੇ ਦੇ ਨਾਲ ਕਾਂਗਰਸ ਦੇ ਵਾਸਤੇ ਕੰਮ ਕਰ ਰਹੇ ਨੇ, ਅਸੀਂ ਸਾਰੇ ਜਿੰਨੇ ਲੀਡਰਸ ਤੇ ਜਿਹੜੇ ਵਰਕਰਾਂ ਦੇ ਨਾਲ ਇਹ ਸਾਰੇ ਪੰਜਾਬ ਦੇ ਵਿੱਚ ਸਾਡੀ ਫਤਿਹ ਹੋਵੇਗੀ।